ਪੂਰਾ ਮਾਮਲਾ ਇਹ ਹੈ ਜੀ, ਸਾਡੇ ਇਲਾਕੇ ਦੇ ਵਿੱਚ ਕਿਸਾਨੀ ਧਰਨਾ ਲੱਗਿਆ ਹੋਇਆ ਪਿਛਲੇ ਗਿਆਰਾਂ ਬਾਰਾਂ ਮਹੀਨੇ, ਸਾਲ ਦੇ ਲਗਭਗ ਹੀ ਹੋ ਗਿਆ। ਉਹ ਬੰਦ ਹੋਣ ਕਰਕੇ ਹੌਲੀ ਹੌਲੀ ਨਹਿਰ ਤੋਂ ਪਰਲੀਆਂ ਸੜਕਾਂ ਹਲਕੇ ਘਨੌਰ ਦੀਆਂ, ਜੋ ਹਲਕੇ ਘਨੌਰ 'ਚ ਪੈਂਦੀਆਂ ਨੇ, ਉਹ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ। ਈਵਨ ਕਿ ਪੁਲ ਵੀ ਟੁੱਟ ਗਏ ਨੇ। ਲੋਕਾਂ ਨੇ ਬੰਦ ਵੀ ਕੀਤੇ ਨੇ ਪੁਲ ਐਂਗਲ ਲਾ ਕੇ। ਮੈਂ ਵੀ ਸਰਪੰਚਾਂ ਕੋਲ ਜਾ ਕੇ ਆਇਆ, ਭਾਈ ਆਹ ਕਿਵੇਂ? ਉਹ ਕਹਿੰਦੇ ਸਾਡੀਆਂ ਸੜਕਾਂ ਟੁੱਟ ਗਈਆਂ, ਅਸੀਂ ਬੰਦ ਕਰਤੀਆਂ। ਪੁਲ ਦੇ ਉੱਪਰ ਪਰਚੀ ਵੀ ਲੱਗੀ ਹੋਈ ਹੈ ਜਿੰਨੀ ਕਿ ਜੋ ਸ਼ਰਧਾ ਮੁਤਾਬਕ ਹੈ। ਤਾਂ ਇੱਦਾਂ ਹੀ ਸਾਰੀਆਂ ਸੜਕਾਂ ਟੁੱਟਣ ਕਾਰਨ ਸਾਨੂੰ ਵੀ ਬਹੁਤ ਦਿੱਕਤ ਹੈ। ਉਸ ਤੋਂ ਬਾਅਦ ਮੇਨ ਮੇਨ ਪੁਲ ਸੀ ਨਹਿਰ ਵਾਲਾ, ਭਾਖੜਾ ਵਾਲਾ, ਉਹ ਸਰਕਾਰ ਬਣਾ ਰਹੀ ਹੈ। ਉਹ ਸਰਕਾਰ ਨੇ ਪਹਿਲਾਂ ਪਹਿਲਾਂ ਮੇਨ ਪੁਲ ਸੀਗਾ ਭਾਖੜਾ 'ਤੇ ਚੱਲਦਾ ਹੋਇਆ ਉਹ, ਉਸ ਤੋਂ ਬਾਅਦ ਐਸ ਵਾਈ ਐਲ ਦਾ ਪੁਲ ਚੱਲਦਾ ਰਿਹਾ ਉਰੇ। ਸਰਕਾਰ ਨੇ ਨਵਾਂ ਪੁਲ ਕੋਈ ਨਹੀਂ ਸੀ ਬਣਾਇਆ। ਉਹ ਐਸ ਵਾਈ ਵਾਈ ਦਾ ਪੁਲ ਵੀ ਡੈਮੇਜ ਹੋ ਗਿਆ, ਉੱਥੋਂ ਟ੍ਰੈਫਿਕ ਬੰਦ ਕਰਤੀ। ਉਹ ਸਾਰੀ ਡਿਵਾਈਡ ਕਰਨ ਕਰਕੇ ਸਾਡੇ ਪਿੰਡ ਤੋਂ ਸਾਰੀ ਟ੍ਰੈਫਿਕ ਲੰਘਣ ਲੱਗ ਗਈ। ਉਸ ਤੋਂ ਬਾਅਦ ਮੈਂ ਜਦੋਂ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਵੀ ਸਾਡਾ ਪੁਲ ਟੁੱਟ ਜਾਏਗਾ, ਕੁਛ ਨੇ ਕਿਹਾ, ਕੁਛ ਨੇ ਨਹੀਂ ਵੀ ਕਿਹਾ, ਤਾਂ ਮੈਂ ਕਿਹਾ ਭਈ ਮੈਂ ਗੱਲ ਕਰਦਾ ਉਹਨਾਂ ਨਾਲ, ਲੀਡਰਾਂ ਨਾਲ, ਵੀ ਇਹ ਰਸਤਾ ਖੋਲ੍ਹਿਆ ਜਾਏ, ਇਹ ਰਸਤਾ ਖੋਲ੍ਹਿਆ ਜਾਏ। ਮੈਂ ਉਹਨਾਂ ਕੋਲ ਗਿਆ, ਪੰਧੇਰ ਸਾਹਿਬ ਕੋਲ ਗਿਆ। ਮੈਂ ਕਿਹਾ ਜੀ ਸਾਡੇ ਬਹੁਤ ਸਾਰਾ ਨੁਕਸਾਨ ਹੋ ਰਿਹਾ, ਤਾਂ ਈਵਨ ਕਿ ਮੌਤਾਂ ਵੀ ਹੋਈਆਂ ਨੇ, ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋਏ ਨੇ, ਸਾਡੀਆਂ ਸੜਕਾਂ ਟੁੱਟ ਗਈਆਂ, ਇਹਦਾ ਹੱਲ ਦੱਸੋ ਜੀ ਕੀ ਹੈ। ਅਸੀਂ ਤੁਹਾਡੇ ਨਾਲ ਹਾਂ, ਅਸੀਂ ਵੈਸੇ ਤੁਹਾਡੇ ਨਾਲ ਹਾਂ, ਪਰ ਇਸ ਮਾਮਲੇ 'ਚ ਨਹੀਂ, ਤੁਸੀਂ ਇਹ ਰਸਤਾ ਖੋਲ੍ਹ ਦਿਓ ਪਲੀਜ਼ ਵੀ ਇਹ ਮੇਨ ਰੋਡ ਹੈ, ਇਹ ਜਿੰਨੀਆਂ ਹੈਵੀ ਗੱਡੀਆਂ ਨੇ ਉਹ ਕਿੱਥੋਂ ਲੰਘਣਗੀਆਂ? ਸਾਰੀ ਜਨਤਾ ਘੰਟਾ ਡੇਢ ਘੰਟਾ ਗੇੜਾ ਖਾ ਕੇ ਜਾਂਦੀ ਏ। ਡੀਜ਼ਲ ਦਾ ਵੀ ਨੁਕਸਾਨ ਹੈ, ਜਨਤਾ ਦਾ ਵੀ ਨੁਕਸਾਨ ਹੈ। ਪਰਚੀ ਦਾ ਫੈਸਲਾ ਇਹ ਹੋਇਆ ਜੀ, ਜਦੋਂ ਸਾਡੇ ਕੋਲ ਐਪਲੀਕੇਸ਼ਨ ਆਈ, ਅਸੀਂ ਉਹ 'ਤੇ ਵਿਚਾਰ ਕੀਤਾ, ਵਿਚਾਰ ਕਰਕੇ ਸੋਚਿਆ ਵੀ ਕੀ ਹੋਣਾ ਚਾਹੀਦਾ। ਸੋਚ ਸਮਝ ਕੇ ਫਿਰ ਫੈਸਲਾ ਇਹ ਲਿਆ ਗਿਆ ਵੀ ਜੇ ਅਸੀਂ ਮਤਾ ਪਾ ਦਿੰਦੇ ਹਾਂ, ਇੱਕ ਕਮੇਟੀ ਬਣਾ ਦਿੰਦੇ ਹਾਂ ਵੀ ਕਮੇਟੀ ਆਪਣੀ ਵ- ਵਸੂਲੀ ਕਰੇ, ਪੰਜਾਹ ਲਾ ਲੇ, ਚਾਲੀ ਲਾ ਲੇ, ਛੋਟੀ ਗੱਡੀ। ਉਹਦੇ 'ਚ ਇਹ ਕਿਹਾ ਗਿਆ ਵੀ ਅਲਟੋ ਗੱਡੀ, ਫੋਰ ਵੀਲਰ ਅਤੇ ਮਰੂਤੀ ਕੋਲੋਂ ਕੁਛ ਵੀ ਨਹੀਂ ਲੈਣਾ। ਛੋਟੀਆਂ ਗੱਡੀਆਂ ਨੇ ਜਿਹੜੀਆਂ ਫੋਰਚੂਨਰ ਲੰਘਦੀਆਂ ਜਾਂ ਵੱਡੀਆਂ ਗੱਡੀਆਂ ਨੇ, ਜਿਹੜੇ ਫੋਰਚੂਨਰ ਪੰਜਾਹ ਲੱਖ ਦੀ ਗੱਡੀ ਲੈ ਰੱਖੀ ਹੈ, ਉਹ ਈਵਨ ਕਿ ਪੰਜਾਹ ਰੁਪਈਆ, ਸੌ ਰੁਪਈਆ ਦੇ ਸਕਦਾ ਹੈ। ਤੰਗ ਨਹੀਂ ਕਰਨਾ ਕਿਸੇ ਨੂੰ, ਪਰ ਲੈ ਤੁਸੀਂ ਲੈ ਸਕਦੇ ਹੋ ਭਾਈ। ਉਹਨਾਂ ਨੂੰ ਕਿਹਾ ਵੀ ਤੁਹਾਡੀ ਮਰਜ਼ੀ, ਅੱਗੇ ਤੁਸੀਂ ਜੋ ਮਰਜ਼ੀ ਕਰੋ। ਅਸੀਂ ਕਮੇਟੀ ਬਣਾਤੀ, ਕਮੇਟੀ ਨੇ ਅੱਗੇ ਫੈਸਲਾ ਲਿਆ। ਕਮੇਟੀ ਦੇ ਦਰਮਿਆਨ ਇਹ ਕੀ ਹੋਇਆ ਕਿ ਕਮੇਟੀ ਨੇ ਸੋਚਿਆ ਵੀ ਅਸੀਂ ਬੈਠਾਂਗੇ ਉੱਥੇ। ਕਮੇਟੀ ਨੂੰ ਇਹਨਾਂ ਰਾਹਗੀਰਾਂ ਨੇ ਰਸਤਾ ਨਹੀਂ ਦਿੱਤਾ ਹੈਗਾ ਪੈਸੇ ਕੱਟਣ ਲਈ। ਮੈਂ- ਮੈਂ ਵੀ ਖੜ੍ਹ ਗਿਆ, ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਕਹਿ ਦੇਣਾ ਕਿਸੇ ਨੂੰ। ਫਿਰ ਮੈਂ ਬੱਸਾਂ ਵਾਲਿਆਂ ਨੂੰ ਇਹ ਗੱਲ ਕੀਤੀ ਜਿਹੜੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ। ਇਹੀ ਗੱਲ ਹੋਈ ਹੈ, ਇਹ ਤੋਂ ਬਾਅਦ ਕੋਈ ਨਹੀਂ, ਪਰਚੀ ਚੱਲ ਰਹੀ ਹੈ। ਪ- ਜ਼ਬਰਦਸਤੀ ਇਹ ਵੀ ਹੋਇਆ ਗਿਆ ਕਿ ਪੁਲਿਸ ਨੂੰ ਭੇਜ ਕੇ ਵੀ ਇੱਥੇ ਧੱਕੇ ਨਾਲ ਪਰਚੀ ਰੋਕੀ ਜਾਏਗੀ, ਤੁਹਾਡੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣਗੇ, ਤੁਹਾਡੇ ਖਿਲਾਫ ਈਵਨ ਕਿ ਐਨ ਡੀ ਪੀ ਐਸ ਦੇ ਪਰਚੇ ਵੀ ਦਿੱਤੇ ਜਾਣਗੇ ਕਿ ਤੁਸੀਂ ਸਰਕਾਰ ਦੇ ਖਿਲਾਫ ਚੱਲ ਰਹੇ ਹੋ। ਮੈਂ ਕਿਹਾ ਸਾਨੂੰ ਕੋਈ ਨਹੀਂ, ਸਾਡੇ ਜਿਹੜੇ ਪਰਚੇ ਹੁੰਦੇ ਨੇ ਉਹ ਤੁਹਾਡੀ ਮਰਜ਼ੀ ਹੈ ਜੀ। ਸਰਕਾਰਾਂ ਕਰਦੀਆਂ ਆਈਆਂ ਨੇ, ਪਹਿਲਾਂ ਵੀ ਕਰਦੀਆਂ, ਹੁਣ ਵੀ ਕਰ ਲੈਣ, ਕੋਈ ਇਤਰਾਜ਼ ਨਹੀਂ ਆਪਾਂ ਨੂੰ ਸਰਕਾਰ 'ਤੇ। ਠੀਕ ਹੈ, ਪੁਲਿਸ ਕਰਦੀ ਹੁੰਦੀ ਹੈ, ਠੀਕ ਹੈ, ਪੁਲਿਸ ਨੇ ਆਪਣਾ ਕੰਮ ਕਰਨਾ ਜੀ। ਅਸੀਂ ਉਹ ਉਹ ਕਾਗਜ਼ੀ ਕਾਰਵਾਈ ਜੋ ਲੀਗਲ ਪ੍ਰੋਸੈਸ ਹੈ, ਅਸੀਂ ਦੱਸਣਾ ਜੋ ਕੀਤਾ ਹੋਇਆ ਦਿਖਾਵਾਂਗੇ। ਜੇ ਸਾਡਾ ਸਹੀ ਹੋਇਆ ਤਾਂ ਸਾਨੂੰ ਇਨਸਾਫ ਮਿਲ ਜਾਏਗਾ, ਨਹੀਂ ਤਾਂ ਉਹ ਲੈ ਜਾਣਗੇ ਜੀ। ਪਰ ਅਸੀਂ ਧੱਕਾ ਕਿਸੇ ਨਾਲ ਨਹੀਂ ਕੀਤਾ ਹੈਗਾ।
ਤੁਸੀਂ ਕਹਿ ਰਹੇ ਹੋ ਕਿ ਧੱਕਾ ਕਿਸੇ ਨਾਲ ਨਹੀਂ ਕੀਤਾ, ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ 'ਚ ਧੱਕਾ ਨਜ਼ਰ ਆ ਰਿਹਾ ਹੈ।
ਹਾਂਜੀ, ਬਿਲਕੁਲ।
ਉਹ ਕਹਿੰਦੇ ਜੇ ਪੈਸੇ ਨਹੀਂ ਦੇਣੇ ਤਾਂ ਇੱਥੋਂ ਵਾਪਸ ਮੁੜ ਜਾਓ ਤੁਸੀਂ।
ਬਿਲਕੁਲ ਜੀ, ਇਹ ਵੀ ਇਹ ਵੀ ਉੱਥੇ ਨੌਜਵਾਨ ਜਿਹੜੇ ਖੜ੍ਹੇ ਸੀ ਉਹਨਾਂ ਕਿਹਾ ਹੋਏਗਾ, ਮੈਨੂੰ ਨਹੀਂ ਪਤਾ, ਉਹਨਾਂ ਨੇ ਕਿਹਾ ਹੋਏਗਾ ਇਹ ਗੱਲ। ਜਦੋਂ ਅਗਲਾ ਪਰਚੀ ਨਹੀਂ ਕਟਾਉਂਦਾ, ਅਗਲਾ ਕਹਿੰਦੇ ਭਾਈ ਜੇ ਤੂੰ ਨਹੀਂ ਪਰਚੀ ਕਟਾਉਣੀ ਤਾਂ ਵਾਪਸ ਚੱਲ ਜਾ, ਸਾਨੂੰ ਕੀ, ਸਾਨੂੰ ਲੜਨ ਦੀ ਲੋੜ ਨਹੀਂ ਹੈਗੀ। ਇਹ ਕਿਹਾ ਹੋਏਗਾ, ਮੈਂ ਨਹੀਂ ਕਹਿੰਦਾ।
ਧੱਕੇ ਨਾਲ ਪਰਚੀ ਕੱਟਣਾ ਹੀ ਹੋਗਾ ਇੱਕ ਤਰੀਕੇ ਨਾਲ।
ਨਹੀਂ ਨਹੀਂ, ਇਹ ਧੱਕੇ ਨਾਲ ਕਹਿ ਨਹੀਂ ਸਕਦੇ, ਇਹ ਧੱਕਾ ਨਹੀਂ ਕਹਿ ਸਕਦੇ। ਇਹ ਤਾਂ ਇੱਕ ਆਪਸੀ ਉਹਦੇ ਨਾਲ ਕਿਹਾ ਗਿਆ ਵੀ ਪਰਚੀ ਲੈ ਲਓ ਭਾਈ, ਇੱਦਾਂ ਸਾਨੂੰ ਪਰੇਸ਼ਾਨੀ ਹੋ ਰਹੀ ਹੈ। ਤਿੰਨ ਐਕਸੀਡੈਂਟ ਹੋਏ ਵੀ ਉੱਦਣ ਰੋਡ 'ਚ, ਰੋਡ ਬਲੌਕ ਸੀਗਾ, ਰੋਡ ਇੱਧਰ ਰਾਈਟ ਸਾਈਡ ਨੂੰ ਕਰਕੇ ਚਲਾਇਆ ਗਿਆ, ਧੱਕਾ ਨਹੀਂ ਕੀਤਾ ਹੈਗਾ। ਇਹ ਤਾਂ ਦੇਖੋ ਕਿਹਾ ਵੀ ਜਾਂਦਾ ਕਈ ਵਾਰੀ ਇਹ ਗੱਲ ਤਾਂ ਆਪਾਂ ਤੁਸੀਂ ਵੀ ਕਹੋਗੇ, ਪ੍ਰੈਸ ਵਾਲੇ ਨਹੀਂ ਕਹਿਣਗੇ। ਜੇ ਮੈਂ ਤੁਹਾਨੂੰ ਘੂਰਾਂਗਾ ਤੁਸੀਂ ਮੈਨੂੰ ਨਹੀਂ ਕਹੋਗੇ ਤੁਸੀਂ ਮੈਨੂੰ ਕਿਉਂ ਘੂਰ ਰਹੇ ਹੋ? ਇਹ ਤਾਂ ਇਹ ਮੁੱਦਾ ਹੈਗਾ।
ਨਾ ਨਾ ਠੀਕ ਹੈ ਸਰਪੰਚ ਸਾਹਿਬ।
ਇੱਕ ਸੋਸ਼ਲ ਮੀਡੀਆ ਉੱਤੇ ਤੁਹਾਡੇ ਪਿੰਡ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਲੋਕਾਂ ਤੋਂ ਰੋਕ ਕੇ ਪਰਚੀਆਂ ਕੱਟ ਕੇ ਪੈ- ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਲਏ ਜਾ ਰਹੇ ਨੇ। ਕੀ ਮਾਮਲਾ ਹੈ?
ਮਾਮਲਾ ਸਰ ਕੁਝ ਵੀ ਨਹੀਂ ਗਾ ਵੀ ਇੱਥੇ ਇੱਕ ਦਿਨ ਆਏ ਆ ਤੇ ਇੱਦਾਂ ਕਹਿੰਦੇ ਪੁਲ ਦੀ ਮੁਰੰਮਤ ਲਈ ਪੈਸੇ ਇਕੱਠੇ ਕਰਦੇ, ਲੋਕਾਂ ਤੋਂ ਸੁਣਿਆ ਸੀ। ਪਿੰਡ 'ਚ ਇਹਦੇ ਬਾਰੇ ਕੋਈ ਗੱਲਬਾਤ ਨਹੀਂ ਕੀਤੀ ਗਈ। ਵੇਖੋ ਨਾ ਨਾਲ ਦੇ ਮੈਂਬਰ ਸਾਹਿਬਾਨ ਜਾਂ ਕੋਈ ਪਿੰਡ ਦੇ ਲੰਬੜਦਾਰ ਆ, ਉਹ ਕਹਿੰਦੇ ਆ ਵੀ ਸਾਡੇ ਨਾਲ ਇਸ ਬਾਰੇ ਕੋਈ ਗੱਲਬਾਤ ਨਹੀਂ ਕੀਤੀ ਗਈ। ਬਸ ਪੁਲ 'ਤੇ ਹੀ ਸ਼ੁਰੂ ਹੋਏ ਆ, ਪਰਚੀ ਕੱਟਣ ਲੱਗ ਗਏ ਆ, ਕਿਸੇ ਤੋਂ ਸੌ ਕਿਸੇ ਤੋਂ ਦੋ ਸੌ ਰੁਪਇਆ ਲਿਆ ਗਿਆ। ਸਾਨੂੰ ਜਦੋਂ ਪਤਾ ਲੱਗਿਆ ਵੀ ਅਸੀਂ ਡੱਕਣ ਗਏ ਸੀਗੇ, ਅਸੀਂ ਕਿਹਾ ਵੀ ਇੱਦਾਂ ਪਰਚੀ ਲੈਣੀ ਨਹੀਂ ਠੀਕ, ਅਸੀਂ ਉਹਨਾਂ ਨੂੰ ਡੱਕਿਆ ਜਾ ਕੇ, ਪਰ ਉਹ ਨਹੀਂ ਸਾਡੇ ਕਹਿਣ 'ਤੇ ਨਹੀਂ ਹਟੇ। ਵੇਖੋ ਇਹ ਹੈ ਗਲਤੀ ਆ। ਹਾਂਜੀ, ਇਹ ਪਿੰਡ ਦੀ ਬਦਨਾਮੀ ਆ, ਵੇਖੋ ਵੱਡੇ ਪੱਧਰ 'ਤੇ ਹੁੰਦੀ ਪਈ ਆ। ਅਸੀਂ ਹੁਣ ਕਹਿੰਦੇ ਆ ਵੀ ਜੋ ਵੀ ਹੋਇਆ ਹੁਣ ਪ੍ਰਸ਼ਾਸਨ ਦੇ ਹੱਥ ਆ ਜੀ ਸਭ ਕੁਝ, ਸਾਰਾ ਕੁਝ ਪ੍ਰਸ਼ਾਸਨ ਦੇ ਸਾਹਮਣੇ ਆ। ਹੁਣ ਹੁਣ ਕਾਰਵਾਈ ਕਰਨੀ ਉਹਨਾਂ ਦੇ ਹੱਥ ਆ। ਅਸੀਂ ਉਹਨਾਂ ਤੋਂ ਹੀ ਮੰਗ ਕਰਨੇ ਆ ਵੀ ਜੋ ਬਣਦੀ ਕਾਰਵਾਈ ਇੱਥੇ ਕੀਤੀ ਜਾਏ ਜੀ।